ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਪੂਰੀ ਯੂਰਪ ਦੀਆਂ ਔਰ ਬੈਰਗਾਮੋ ਦੀਆਂ ਸਤ ਸੰਗਤਾਂ ਦੇ ਸਹਿਯੋਗ ਦੇ ਨਾਲ ਸਾਡੇ ਬਹੁਤ ਹੀ ਅਜੀਜ਼ ਸ਼੍ਰੀਮਾਨ Madan Jalandhari ਜੀ ਦਾ Gold Medal ਦੇ ਨਾਲ ਸਨਮਾਨਿਤ ਕੀਤਾ ਗਿਆ ਹੈ। ਬਹੁਤ ਸਾਰੇ ਸਾਡੇ ਵੀਰ ਸੱਜਣ ਆਏ ਆ, ਉਹਨਾਂ ਸਾਰੇ ਵੀਰਾਂ ਦਾ ਧੰਨਵਾਦ, ਸ਼ੁਕਰੀਆ। ਸਾਡੇ ਕਲੀਅਰ ਕੰਠ ਭਾਜੀ ਇਹ ਵੀ ਆਏ, ਇਹਨਾਂ ਦਾ ਵੀ welcome ਔਰ ਬਹੁਤ ਬਹੁਤ ਸ਼ੁਕਰੀਆ, ਇਸ ਪ੍ਰੋਗਰਾਮ ਨੂੰ ਚਾਰ ਚੰਨ ਲਾਏ ਆ। ਤੇ ਔਰ ਬਾਕੀ ਸਾਰੇ ਹੀ ਵੀਰਾਂ ਦਾ, ਭੈਣ ਭਰਾਵਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਤਪਾਲ ਸਾਲੂ ਜੀ, ਰੂਪ ਲਾਲ ਧੀਰ ਜੀ, ਇਹਨਾਂ ਸਾਰੇ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਫੰਕਸ਼ਨ ਨੂੰ ਵਧੀਆ ਤਰੀਕੇ ਦੇ ਨਾਲ ਨਿਭਾਉਣ ਦੀ ਕੋਸ਼ਿਸ਼ ਕੀਤੀ ਔਰ ਵਧੀਆ ਤਰੀਕੇ ਦੇ ਨਾਲ ਨਿਭਾਇਆ। ਔਰ ਮੈਂ ਇੱਕ ਵਾਰੀ ਫੇਰ ਯੂਰਪ ਦੀਆਂ ਸਾਰੀਆਂ ਸੰਗਤਾਂ ਦਾ, ਧਰਮਪਾਲ ਜੀ, ਪਾਲ ਚੰਦ ਜੀ, ਸਾਡੇ ਰਕੇਸ਼ ਬੰਗਾ ਜੀ, ਰਕੇਸ਼ ਸੁਮਨ ਜੀ, ਸਾਡੇ ਕਸ਼ਮੀਰੀ ਲਾਲ ਵਸਨ ਜੀ, ਯਸ਼ ਕੁਮਾਰ ਜੀ, ਪਾਲ ਵੀਰ ਜੀ ਗਰੀਸ ਤੋਂ, ਉਹਨਾਂ ਦਾ ਸਾਰੇ ਵੀਰਾਂ ਦਾ, ਜਿੰਨੇ ਵੀ ਸਾਡੇ ਵੀਰ ਆ, ਉਹਨਾਂ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਹੈਗਾ। ਤੇ ਬਹੁਤ ਬਹੁਤ ਧੰਨਵਾਦ। ਰਵਿਦਾਸੀਆ ਟੀਵੀ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਸਾਰਿਆਂ ਦਾ ਸ਼ੁਕਰੀਆ ਅਦਾ ਕਰਦਾ ਹਾਂ ਕਿ ਤੁਸੀਂ ਬਹੁਤ ਵਧੀਆ ਆ, ਇਸੇ ਤਰ੍ਹਾਂ ਉਪਰਾਲੇ ਕਰਦੇ ਰਹੋ ਔਰ ਰਵਿਦਾਸੀਆ ਕੌਮ ਨੂੰ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਰਹੋ ਔਰ ਸਮਾਜ ਨੂੰ ਤਰੱਕੀਆਂ ਵੱਲ ਨੂੰ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਜੈ ਗੁਰਦੇਵ, ਧੰਨ ਗੁਰਦੇਵ।